ਦੋਸਤੋ, ਆਪਾਂ ਬੈਠੇ ਹਾਂ ਨਗਰ ਅਤਲਾ ਖੁਰਦ, ਜ਼ਿਲ੍ਹਾ ਮਾਨਸਾ, ਵਿਧਾਨ ਸਭਾ ਹਲਕਾ ਮਾਨਸਾ, ਜਿੱਥੋਂ ਸ਼੍ਰੀ ਵਿਜੇ ਸਿੰਗਲਾ ਜੀ MLA ਹਨ। ਲੋਕ ਸਭਾ ਹਲਕਾ ਜਿਹੜਾ ਇਹਨਾਂ ਨੂੰ ਬਠਿੰਡਾ ਪੈਂਦਾ ਹੈ। ਲੋਕ ਸਭਾ ਹਲਕਾ ਬਠਿੰਡਾ ਪੈਂਦਾ। ਲੋਕ ਸਭਾ ਹਲਕੇ ਦੀ ਪਾਰਲੀਮੈਂਟ ਮੈਂਬਰ ਆ ਜਿਹੜੀ, ਉਹ ਸਰਦਾਰਨੀ ਹਰਸਿਮਰਤ ਕੌਰ ਬਾਦਲ ਆ। ਆਪਾਂ ਗਰਾਊਂਡ ਤੋਂ ਨਿੱਤ ਰੋਜ਼ ਰਿਪੋਰਟ ਲੈਂਦੇ ਆ ਵੀ ਪੰਜਾਬ ਦੇ ਹਾਲਾਤ ਕਿੱਦਾਂ ਦੇ ਚੱਲ ਰਹੇ ਨੇ ਤੇ ਉਹਨਾਂ ਬਾਰੇ ਆਪਾਂ ਗਰਾਊਂਡ ਤੋਂ ਰਿਪੋਰਟ ਤਿਆਰ ਕਰਦੇ ਆ। ਸੋ ਆਪਾਂ ਪੁੱਛਾਂਗੇ ਇਸ ਨਗਰ ਦੇ ਵਾਸੀਆਂ ਤੋਂ, ਤੁਹਾਡੇ ਪਿੰਡ ਦੇ ਵਿੱਚ ਬਾਪੂ ਜੀ ਜਿਹੜਾ ਨਸ਼ਿਆਂ ਦਾ ਮਿਆਰ ਹੈ, ਨਸ਼ੇ ਬਿਲਕੁਲ ਖਤਮ ਹੋ ਗਏ?
ਨਹੀਂ, ਹੈ ਤਾਂ ਹੈਗੇ, ਘਟੇ ਆ ਅੱਗੇ ਨਾਲੋਂ।
ਅੱਛਾ, ਚਿੱਟਾ ਕਿਵੇਂ ਆ?
ਚਿੱਟਾ ਵੀ ਹੈਗਾ ਤਾਂ ਹੈਗਾ, ਊਂ ਬਹੁਤ ਬੰਦੇ ਛੱਡੀ ਜਾਂਦੇ ਜੀ।
ਕਿੰਨੇ ਕੁ ਪਰਸੈਂਟ ਨੌਜਵਾਨ ਚਿੱਟੇ ਨੇ ਖਰਾਬ ਕੀਤੇ ਨੇ?
10% ਹੀ ਨੇ ਜੀ।
10% ਹੈਗਾ ਜ਼ਰੂਰ ਆ?
ਹਾਂ ਜੀ। ਹੈਗਾ ਜ਼ਰੂਰ ਹੈ।
ਅੱਛਾ, ਨੌਕਰੀਆਂ ਨੂਕਰੀਆਂ ਕਿੰਨੇ ਕੁ ਬੱਚਿਆਂ ਨੂੰ ਮਿਲੀਆਂ ਨੇ?
ਨੌਕਰੀਆਂ ਤਾਂ ਜੀ ਆਪਾਂ ਨੂੰ ਪਤਾ ਨਹੀਂ, ਸਾਡੇ ਤਾਂ ਮਿਲੀ ਨਹੀਂ ਹੋਣੀ ਸ਼ਾਇਦ, ਕੀ ਕਹਿਣਾ ਇੱਕ ਅੱਧੇ ਜਵਾਕ ਨੂੰ।
ਉੱਚੀ ਬੋਲੋ ਜੀ, ਮਿਲੀ ਨਹੀਂ ਕਿਸੇ ਨੂੰ?
ਨਹੀਂ ਜੀ।
ਵੀਰ ਜੀ, ਤੁਸੀਂ ਦੱਸੋ, ਨਸ਼ਿਆਂ ਦੇ ਵਿਸ਼ੇ ਤੇ ਤੁਹਾਡੇ ਪਿੰਡ ਦਾ ਕੀ ਹਾਲ ਆ?
ਨਸ਼ਿਆਂ ਬਾਰੇ ਤਾਂ ਮਾੜਾ ਹੀ ਹਾਲ ਹੈ ਜੀ।
ਕਿੰਨੇ ਕੁ ਲੋਕ ਨਸ਼ੇ ਕਰਦੇ ਨੇ?
ਬਹੁਤ ਕਰਦੇ ਨੇ ਜੀ।
ਚਿੱਟਾ ਫੁੱਲ ਛਕਦੇ ਨੇ?
ਫੁੱਲ ਛਕਦੇ ਨੇ ਜੀ।
ਕਿਸੇ ਦੀ ਮੌਤ ਵੀ ਹੋਈ ਆ ਚਿੱਟੇ ਨਾਲ?
ਚਿੱਟੇ ਨਾਲ ਮਰੇ ਤਾਂ ਨਹੀਂ ਜੀ, ਊਂ ਜੇਲ੍ਹਾਂ 'ਚ ਜਾਈ ਜਾਂਦੇ ਨੇ ਕਿ ਸਮਾਨ ਚੱਕ ਲਿਆ ਕਿਸੇ ਦਾ, ਮੋਟਰਸਾਈਕਲ ਖੋਹ ਲਿਆ।
ਅੱਛਾ। ਚੋਰੀ ਚੂਰੀ ਦਾ ਵੀ ਫੁੱਲ ਆ?
ਹਾਂਜੀ।
ਸਰਕਾਰ ਕਹਿ ਰਹੀ ਆ ਪੰਜਾਬ 'ਚ ਸ਼ਾਂਤੀ ਫੁੱਲ ਆ।
ਸ਼ਾਂਤੀ ਸੂੰਤੀ ਤਾਂ ਕਿਹੜੀ ਹੈ ਜੀ, ਕੇਬਲਾਂ ਨਹੀਂ ਛੱਡਦੇ, ਟਰਾਂਸਫਾਰਮ ਨਹੀਂ ਛੱਡਦੇ।
ਨਸ਼ਾ ਪਹਿਲਾਂ ਨਾਲੋਂ ਘੱਟ ਆ ਕਿ ਵੱਧ ਆ?
ਨਸ਼ਾ ਉਨਾ ਹੀ ਆ ਜੀ, ਨਾ ਵਧਿਆ ਨਾ ਘਟਿਆ ਗਾ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਜਿਹੜੀ, ਪਿਛਲੀਆਂ ਸਰਕਾਰਾਂ 'ਚ ਵੀ ਹੋਈ, ਤੇ ਹੁਣ ਵੀ ਲਗਾਤਾਰ ਜਾਰੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਕੀ ਕਹੋਗੇ, ਇਹਦੇ ਲਈ ਜ਼ਿੰਮੇਵਾਰ ਕੌਣ ਆ? ਸਾਰੀਆਂ ਸਰਕਾਰਾਂ ਹੀ ਨੇ ਜਿਹੜੀਆਂ ਪਿਛਲੀਆਂ ਵੀ, ਹੁਣ ਵਾਲੀਆਂ ਵੀ?
ਸਾਰੀਆਂ ਹੀ ਨੇ ਇਹਨਾਂ 'ਚ ਤਾਂ ਫਿਰ ਜੀ।
ਨੌਕਰੀਆਂ ਬੱਚਿਆਂ ਨੂੰ?
ਕਿਸੇ ਨੂੰ ਨਹੀਂ ਨੌਕਰੀ ਮਿਲੀ ਜੀ ਸਾਡੇ ਪਿੰਡ 'ਚ ਤਾਂ।
ਹਾਂਜੀ ਬਾਪੂ ਜੀ, ਤੁਸੀਂ ਵੀ ਦੱਸੋ, ਪੰਜਾਬ ਦਾ, ਤੁਹਾਡੇ ਪਿੰਡ ਦੇ ਹਾਲਾਤ ਕੀ ਨੇ?
ਵਧੀਆ ਨੇ ਜੀ, ਵਿੱਚ ਖਾਣ ਵਾਲੇ ਵੀ ਹੁੰਦੇ ਨੇ, ਵਿੱਚ ਮੇਰੇ ਵਰਗੇ ਦੂਜੇ ਵੀ ਹੁੰਦੇ ਨੇ।
ਅੱਛਾ, ਹਾਂਜੀ ਵੀਰ ਜੀ, ਤੁਸੀਂ ਦੱਸੋ, ਪਿੰਡ 'ਚ ਨਸ਼ਿਆਂ ਦਾ ਕੀ ਮਿਆਰ ਹੈ?
ਵਾਹ ਵੀ ਆਈ, ਨਾ ਕੋਈ ਵਾਹ ਨਾ ਘਾਟਾ ਜੀ।
ਚੱਲੀ ਹੋ ਜਾਂਦਾ। ਮਤਲਬ ਜਿਹੜੀ ਸਰਕਾਰ ਕਹਿ ਰਹੀ ਆ ਵੀ ਅਸੀਂ ਨਾ ਨਸ਼ਾ ਮੁਕਤ ਪਿੰਡ ਕਰਤੇ, ਉਹ ਤਾਂ ਨਹੀਂ ਹੋਇਆ?
ਨਾ ਜੀ।
ਰਾਜੂ, ਤੂੰ ਦੱਸ।
ਨਾ ਨਾ, ਹੈਗਾ ਜੀ ਨਸ਼ਾ।
ਅੱਛਾ, ਜਦੋਂ ਤੁਸੀਂ ਖੇਡਦੇ ਹੁੰਦੇ ਸੀ, ਉਦੋਂ ਨਾਲ ਦੇ ਖਿਡਾਰੀ ਤਾਂ ਨਹੀਂ ਪੈਦਾ ਹੋ ਰਹੇ ਹੁਣ ਪਿੰਡ ਤੋਂ? ਬੱਚਿਆਂ ਦਾ ਰੁਝਾਨ ਜ਼ਿਆਦਾ ਖੇਡਾਂ ਵੱਲ ਨਹੀਂ ਹੈਗਾ ਤੇ ਚੰਗੇ ਕੋਚ ਵੀ ਮੁਹੱਈਆ ਨਹੀਂ ਕਰਾਏ ਜਾ ਰਹੇ। ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੁਨੇਹਾ ਦਿਓਗੇ ਵੀ ਬੱਚਿਆਂ ਨੂੰ ਚੰਗੇ ਖਿਡਾਰੀ ਬਣਨ ਲਈ ਸਰਕਾਰ ਵੱਲੋਂ ਕੋਚ ਜਿਹੜੇ ਨੇ ਮੁਹੱਈਆ ਕਰਾਉਣੇ ਚਾਹੀਦੇ ਨੇ? ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ 'ਚ ਜਿਹੜਾ ਨਸ਼ਾ ਕਰ ਰਹੇ ਨੇ ਬੱਚੇ, ਉਹਨਾਂ ਨੂੰ ਵੀ ਬਚਾਉਣਾ ਚਾਹੀਦਾ। ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਚੰਗੀਆਂ ਮੈਨੇਜਮੈਂਟਾਂ ਤੇ ਚੰਗੀਆਂ ਸਹੂਲਤਾਂ ਬੱਚਿਆਂ ਵਾਸਤੇ ਹੋਣੀਆਂ ਚਾਹੀਦੀਆਂ ਨੇ। ਹਾਂਜੀ, ਇਹ ਕਬੱਡੀ ਖਿਡਾਰੀ ਨੇ ਵੀਰ। ਸੋ ਅਗਲਾ ਕਮੈਂਟ ਵੀ ਆਪਾਂ ਲਵਾਂਗੇ। ਹਾਂਜੀ ਬਾਪੂ ਜੀ, ਤੁਹਾਡੇ ਪਿੰਡ ਦਾ ਕੀ ਹਾਲ ਆ ਇਸ ਸਰਕਾਰ ਦੇ ਵਿੱਚ?
ਇੱਥੇ ਤਾਂ ਕੋਈ ਨਹੀਂ ਹੈਗਾ।
ਹਾਂ।
ਪਿੰਡ ਦਾ ਉਹ ਇੱਧਰਲੇ ਪਾਸੇ ਹੈਗਾ, ਜਿੱਧਰ ਮਾਹੌਲ ਹੈ। ਸਾਡੇ ਤਾਂ ਇੱਥੇ ਲੋਟ ਹੈ।
ਸਾਡਾ ਮਹੱਲੇ 'ਚ ਵੱਧ।
ਸਾਡੇ ਮਹੱਲੇ ਉੱਧਰ ਵੱਧ ਹੈ ਥੋੜ੍ਹਾ ਜਿਹਾ।
ਸੱਚੀ ਗੱਲ ਕਹੀਂ, ਪੇਂਡੂ ਕਦੇ ਝੂਠ।